ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਐਨਐਸਏ ਰੱਦ ਕਰੋ।
ਠੀਕ ਹੈ ਜੀ।
ਮੈਂ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਹਾਂ ਜੀ। ਇੱਥੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਤੀਜੀ ਵਾਰੀ ਐਨਐਸਏ ਲੱਗੀ ਆ, ਉਹ ਸਰਕਾਰਾਂ ਜੋ ਧੱਕਾ ਕਰਨ ਡਈਆਂ, ਉਹਦਾ ਅਸੀਂ ਸਾਰੀ ਸੰਗਤ ਰਲ ਕੇ ਆਪਣੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਕਿ ਉਹ ਬੇਇਨਸਾਫੀ ਨਾ ਹੋਵੇ, ਭਾਈ ਸਾਹਿਬ ਨੂੰ ਛੱਡਿਆ ਜਾਵੇ, ਤਾਂ ਜੋ ਆਪਣੇ ਹਲਕੇ ਚ ਆਣ ਕੇ ਉਹ ਕੰਮ ਕਰਨ ਜੀ। ਹਾਂਜੀ।
ਫਿਰ ਤੁਹਾਨੂੰ ਕੀ ਲੱਗਦਾ ਵੀ ਸਰਕਾਰਾਂ ਕਿਸ ਗੱਲ ਕਰਕੇ ਧੱਕਾ ਕਰ ਰਹੀਆਂ?
ਸਰਕਾਰਾਂ ਸਿਰਫ ਆਪਣਾ ਉਹਨਾਂ ਨੂੰ ਕੁਰਸੀ ਤੇ ਖਿਸਕਦੀ ਦਿਖਦੀ ਹੈ ਦੂਜੀਆਂ ਨੂੰ, ਕਿਉਂਕਿ ਭਾਈ ਸਾਹਿਬ ਦੀ ਫਾਲੋਅਰ ਬਹੁਤ ਆ। ਭਾਈ ਸਾਹਿਬ ਹਮੇਸ਼ਾ ਇਨਸਾਫ ਦੀ ਗੱਲ ਕਰਦੇ ਆ, ਇਹਨਾਂ ਨੂੰ ਇਹ ਪਚਦੀ ਨਹੀਂ ਗੱਲ ਜੀ।
ਦੇਖਿਆ ਜਾਵੇ ਹੋਰ ਵੀ ਬਹੁਤ ਸਾਰੇ ਅੰਦਰ ਹੈਗੇ ਆ ਜਿਹੜੇ ਹੁਣੇ ਹੀ ਹੋਏ ਪਿੱਛੇ 2-3 ਸਾਲਾਂ ਤੋਂ, ਉਹਨਾਂ ਨੂੰ ਵਿੱਚ ਛੁੱਟੀ ਵੀ ਦਿੱਤੀ ਜਾਂਦੀ ਹੈ, ਲੇਕਿਨ ਭਾਈ ਸਾਹਿਬ ਨੂੰ ਕੁਝ ਵੀ ਨਹੀਂ ਕੀਤਾ ਜਾ ਰਿਹਾ। ਉਹਦੇ ਬਾਰੇ ਕੀ ਕਹਿਣਾ?
ਇਹੋ ਤੇ ਜ਼ੁਲਮ ਆ ਜੀ। ਇਸੇ ਕਰਕੇ ਤੇ ਅਸੀਂ ਇਕੱਠੇ ਹੋ ਕੇ ਸਾਰੇ ਪੰਜਾਬ ਦੇ ਵਿੱਚ ਡੀਸੀ ਸਾਹਿਬ ਨੂੰ ਜਿੰਨੇ ਵੀ ਆ, ਇਹ ਮੰਗ ਪੱਤਰ ਦੇ ਰਹੇ ਆ ਵੀ ਗਵਰਨਰ ਸਾਹਿਬ ਤੱਕ ਪਹੁੰਚਣ।
ਕੱਲੇ ਜਲੰਧਰ 'ਚ ਹੀ ਦਿੱਤਾ ਜਾ ਰਿਹਾ ਕਿ ਬਾਕੀ?
ਸਾਰੇ ਪੰਜਾਬ ਦੇ ਵਿੱਚ ਹੀ।
ਉਹ ਲਾਸਟ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਨੂੰ ਕਿ ਨਾ ਧੱਕਾ ਕਰਨ ਪੰਜਾਬ ਦੇ ਲੋਕਾਂ ਨਾਲ, ਕੁਛ ਇਨਸਾਫ ਦੀ ਗੱਲ ਕਰਨ, ਕਿਉਂਕਿ ਭਾਈ ਸਾਹਿਬ ਇਨਸਾਫ ਦੀ ਗੱਲ ਕਰਦੇ ਆ। ਤੇ ਇਨਸਾਫ ਕਰਕੇ ਆਪਾਂ ਇਹ ਪੰਜਾਬ ਦੇ ਪੰਥ ਨੂੰ ਬਚਾ ਕੇ ਤੇ ਆਪਾਂ ਸਾਰਿਆਂ ਦੇ ਭਲੇ ਦੀ ਗੱਲ ਹੈ ਜੀ।
ਤੁਹਾਡੇ ਵੱਲੋਂ ਕੋਈ ਮਾਰਚ ਵੀ ਕੱਢਿਆ ਜਾਏਗਾ ਅੱਜ?
ਸਾਡੇ ਇੱਥੋਂ ਲੈ ਕੇ ਅਸੀਂ ਬਸ ਮੰਗ ਪੱਤਰ ਦੇਣਾ, ਮਾਰਚ ਹੀ ਹੈ ਇੱਕ।
ਠੀਕ।
ਡੀਐਮਸੀ ਚੌਂਕ ਤੋਂ ਲੈ ਕੇ ਤੇ ਡੀਸੀ ਦਫ਼ਤਰ ਤੱਕ।
ਠੀਕ।